ਹਾਂਜੀ, ਸੋ ਇਹ ਨੇ ਦੁਨੀਆ ਦੇ ਸਭ ਤੋਂ ਉੱਚੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਵੀਹ ਫੀਟ ਤੱਕ ਹਾਈਟ ਦੇ ਦਰਖਤ Redwood National Park ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ Bir Kamal Singh. Welcome back to the channel. ਇਸ ਟਾਈਮ ਆਪਾਂ ਹੈਗੇ ਹਾਂ ਜੀ CALIFORNIA ਦੇ ਵਿੱਚ ਤੇ ਰਾਤੀ ਆਪਾਂ ਕੈਂਪ ਕੀਤਾ ਸੀ ਜੇਡੇਡੀਆ ਸਮਿਥ ਰੈਡਵੁੱਡ ਸਟੇਟ ਪਾਰਕ ਦੇ ਵਿੱਚ, ਜੋ ਕਿ Redwood National Park ਦਾ ਇੱਕ ਹਿੱਸਾ ਹੀ ਹੈ। ਤੇ ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕੱਲ੍ਹ ਰਾਤ ਦੀ ਆਪਣੀ ਕੈਂਪ ਸਾਈਟ ਰਹੀ ਵੱਡੇ ਵੱਡੇ ਰੈਡਵੁੱਡ ਦਰਖਤਾਂ ਦੀ ਛਾਂ ਹੇਠਾਂ। ਤੇ ਅੱਜ ਦਾ ਆਪਣਾ ਪਲਾਨ ਇਹ ਹੈ ਜੀ ਕਿ ਆਪਾਂ Redwood National Park ਦੇ ਵਿੱਚ ਜਾ ਕੇ ਕੁਝ ਹੋਰ ਹਾਈਕਿੰਗ ਟ੍ਰੇਲਸ ਐਕਸਪਲੋਰ ਕਰਨੀਆਂ ਨੇ, ਜਿੱਥੇ ਦੁਨੀਆ ਦੇ ਸਭ ਤੋਂ ਉੱਚੇ ਤੇ ਸਭ ਤੋਂ ਵੱਡੇ ਦਰਖਤ ਪਾਏ ਜਾਂਦੇ ਨੇ। ਸੋ ਉਹਦੇ ਲਈ ਮੈਂ ਬਹੁਤ ਐਕਸਾਈਟਡ ਹਾਂ। ਇੱਥੇ ਇੱਕ ਆਫ ਰੋਡ ਸੈਕਸ਼ਨ ਵੀ ਹੈ, ਉਹਨੂੰ ਵੀ ਆਪਾਂ ਐਕਸਪਲੋਰ ਕਰਾਂਗੇ। ਤੇ ਗੱਡੀ ਆਪਣੀ ਪੈਕ ਹੈ, ਨਾਸ਼ਤਾ ਪਾਣੀ ਆਪਾਂ ਰਾਹ 'ਚ ਜਾਂਦੇ ਹੋਏ ਕਿਤੋਂ ਲੈ ਲਾਂਗੇ। ਚਲੋ ਜੀ, ਆਪਾਂ ਅੱਗੇ ਚੱਲੀਏ ਤੇ ਐਕਸਪਲੋਰ ਕਰੀਏ। ਚਲੋ ਜੀ, ਆਪਾਂ ਹੁਣ ਇੱਥੋਂ ਨਿਕਲੀਏ ਸਟੇਟ ਪਾਰਕ ਚੋਂ। ਰੱਬ ਮਿਹਰ ਕਰੇ ਕਿ ਅੱਜ ਦਾ ਵੀ ਦਿਨ ਆਪਣਾ ਬਹੁਤ ਹੀ ਸੋਹਣਾ ਨਿਕਲੇ, ਸਹੀ ਸਲਾਮਤ ਵਾਹਿਗੁਰੂ ਆਪਾਂ ਨੂੰ ਆਪਣੀ ਰਾਤ ਦੀ ਲੋਕੇਸ਼ਨ ਤੇ ਪਹੁੰਚਾਵੇ। ਬਹੁਤ ਹੀ ਲੰਬੇ ਲੰਬੇ ਦਰਖਤ ਨੇ ਇੱਥੇ, ਦੁਨੀਆ ਦੇ ਬੇਸਿਕਲੀ ਸਾਰਿਆਂ ਨਾਲੋਂ ਉੱਚੇ ਤੇ ਵੱਡੇ ਦਰਖਤ ਇੱਥੇ ਪਾਏ ਜਾਂਦੇ ਨੇ। ਹਾਂਜੀ, ਆਪਾਂ ਰੇਂਜਰ ਸਟੇਸ਼ਨ ਤੇ ਰੁਕੇ ਸੀ, ਇੱਥੇ ਰੇਂਜਰ ਤੋਂ ਥੋੜ੍ਹੀ ਬਹੁਤ ਇਨਫੋਰਮੇਸ਼ਨ ਲਈ ਏਰੀਏ ਦੀ। ਸੋ ਆਪਾਂ ਹਾਊਲੈਂਡ ਹਿੱਲ ਡਰਾਈਵ ਤੇ ਜਾਣਾ, ਜਿਹੜਾ ਕਿ ਗ੍ਰੈਵਲ ਰੋਡ ਥੋੜ੍ਹਾ ਜਿਹਾ ਪੈਂਦਾ। ਸੋ ਹੋਪਫੁਲੀ ਆਪਾਂ ਜਿੱਥੇ ਚੱਲੇ ਹਾਂ ਉੱਥੇ ਈਵਨ ਹੋਰ ਵੱਡੇ ਦਰਖਤ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਬਹੁਤ ਐਕਸਾਈਟਡ ਆ ਮੈਂ ਦੇਖਣ ਨੂੰ, ਐਕਸਪਲੋਰ ਕਰਨ ਨੂੰ ਤੇ ਤੁਹਾਡੇ ਨਾਲ ਸ਼ੇਅਰ ਕਰਨ ਨੂੰ। ਤੇ ਚਲੋ ਜੀ, ਆਪਾਂ ਫਿਰ ਚੱਲੀਏ। ਚਲੋ ਜੀ, ਅੱਜ ਇੱਕ ਨਵਾਂ ਦਿਨ ਆਪਣਾ CALIFORNIA ਦੇ ਵਿੱਚ ਪਹਿਲਾ ਦਿਨ, ਐਕਸਪਲੋਰ ਕਰੀਏ ਤੇ ਦੇਖੀਏ ਕਿ CALIFORNIA ਕੀ ਕਹਿੰਦਾ। ਲਓ ਜੀ, ਹੁਣ ਆਪਾਂ ਆਪਣੀ ਟ੍ਰੇਲ ਕੰਨੀ ਮੁੜ ਗਏ ਹਾਂ। ਥੱਲੇ ਰਿਵਰ ਵਗ ਰਿਹਾ ਤੇ ਆਪਾਂ ਹੁਣ ਵੈਲੀ 'ਚ ਆ ਗਏ ਹਾਂ। ਮੈਨੂੰ ਲੱਗਦਾ ਹੁਣ ਥੋੜ੍ਹਾ ਉੱਪਰ ਜਾਵਾਂਗੇ ਪਹਾੜ ਕੰਨੀ ਨੂੰ।
ਇਹ ਆਪਾਂ ਹੁਣ ਨੈਸ਼ਨਲ ਪਾਰਕ ਦੇ ਅੰਦਰ ਆ ਤੇ ਕੁਝ ਰੈਜ਼ੀਡੈਂਸ਼ੀਅਲ ਏਰੀਆ ਵੀ ਲੱਗ ਰਿਹਾ। ਸੋ ਹੋ ਸਕਦਾ ਕਿ ਜਿਹੜੇ ਲੋਕ ਇੱਥੇ ਪਾਰਕ 'ਚ ਕੰਮ ਕਰਦੇ ਨੇ, ਜਿਹੜੇ ਰੇਂਜਰਸ ਨੇ, ਸ਼ਾਇਦ ਉਹ ਇੱਥੇ ਰਹਿੰਦੇ ਹੋਣ, because usually ਆਪਾਂ ਨੂੰ ਦੇਖਣ ਨੂੰ ਇਹ ਮਿਲਦਾ ਕਿ ਨੈਸ਼ਨਲ ਪਾਰਕਸ ਦੇ ਵਿੱਚ ਜ਼ਿਆਦਾ ਰੈਜ਼ੀਡੈਂਸ਼ੀਅਲ ਏਰੀਆ ਨਹੀਂ ਹੁੰਦੇ। ਓਕੇ ਜੀ, ਫਾਈਨਲੀ ਆਪਾਂ ਗ੍ਰੈਵਲ ਰੋਡ ਤੇ ਪੈ ਗਏ ਹਾਂ। ਇਹ ਥੋੜਾ ਜਿਹਾ ਆਫ ਰੋਡ ਸੈਕਸ਼ਨ ਆ ਇੱਥੇ। ਆਫ ਰੋਡ ਤਾਂ ਨਹੀਂ ਕਹਿ ਸਕਦੇ, ਬਟ ਪੇਵਡ ਰੋਡ ਨਹੀਂ ਹੈਗੀ। ਓਏ ਬਾਈ ਜੀ, ਦਰਖਤ ਦੇਖੋ ਮੇਰੇ ਸੱਜੇ ਤੇ, ਕਮਾਲ ਹੈ ਬਾਈ। ਤੇ ਕਿਤੇ ਕਿਤੇ ਸੈਕਸ਼ਨ 'ਚ ਇਹ ਸੜਕ ਬਹੁਤ ਨੈਰੋ ਵੀ ਹੋ ਜਾਂਦੀ ਹੈ, ਸੋ ਆਪਾਂ ਨੂੰ ਧਿਆਨ ਦੇਣਾ ਪੈਣਾ। ਜੇ ਕੋਈ ਮੂਹਰਿਓਂ ਗੱਡੀ ਆਵੇ ਤਾਂ ਜਾਂ ਤਾਂ ਆਪਾਂ ਨੂੰ ਰੁਕਣਾ ਪੈਣਾ ਜਾਂ ਉਹ ਗੱਡੀ ਨੂੰ ਰੁਕਣਾ ਪੈਣਾ, ਸੋ that ਆਪਾਂ ਕ੍ਰਾਸ ਕਰ ਜਾਈਏ। ਇੱਥੇ ਆ ਗਿਆ ਜੀ ਇੱਕ ਛੋਟਾ ਜਿਹਾ ਬ੍ਰਿਜ। I think ਥੱਲੇ ਕੋਈ ਕਰੀਕ ਆ। ਹਾਂਜੀ, ਥੱਲੇ ਕਰੀਕ ਵਗ ਰਹੀ ਆ। ਹਾਂਜੀ, ਆਪਾਂ ਆਲਮੋਸਟ ਪਹੁੰਚ ਗਏ ਹਾਂ ਆਪਣੀ ਪਹਿਲੀ ਹਾਈਕਿੰਗ ਟ੍ਰੇਲ ਦੇ ਲਈ। I think ਇਹ ਟ੍ਰੇਲ ਨਹੀਂ ਹੈਗੀ, ਇੱਕ ਲੂਪ ਆ, ਕੋਈ ਬਹੁਤੀ ਲੰਬੀ ਵੀ ਹੈ ਨਹੀਂ। ਸੋ ਇਹਨਾਂ ਨੇ ਲੂਪ ਬਣਾਈ ਹੋਈ ਆ, ਤੁਸੀਂ ਉੱਥੇ ਤੁਰ ਕੇ ਹੋਰ ਰੈਡਵੁੱਡ ਦਰਖਤ ਦੇਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਚੱਲੀਏ ਟ੍ਰੇਲ ਕੰਨੀ। ਤੇ ਇਹਨਾਂ ਨੇ ਥਾਂ ਥਾਂ ਤੇ ਵੈਸੇ ਸਾਈਨ ਲਾਏ ਹੋਏ ਨੇ ਕਿ keep your valuables with you or out of sight. So ਹੋ ਸਕਦਾ ਇੱਥੇ ਕੋਈ ਨਾ ਕੋਈ ਇਦਾਂ ਦੇ ਇਨਸੀਡੈਂਟ ਹੁੰਦੇ ਹੋਣ, ਬਟ ਚਲੋ ਇਹ ਲੂਪ ਇੰਨੀ ਜ਼ਿਆਦਾ ਵੱਡੀ ਨਹੀਂ ਹੈ, ਸੋ ਆਪਾਂ ਫਟਾਫਟ ਕਰਕੇ ਵਾਪਸ ਆ ਜਾਵਾਂਗੇ। ਤੇ ਆਜੋ ਜੀ, ਹੁਣ ਆਪਾਂ ਟ੍ਰੇਲ ਤੇ ਚੱਲਦੇ ਹਾਂ।
ਹਾਂਜੀ, ਸੋ ਇਹ ਨੇ ਦੁਨੀਆ ਦੇ ਸਭ ਤੋਂ ਉੱਚੇ ਦਰਖਤ Redwood National Park ਦੇ। ਇੱਥੇ ਔਨ ਐਵਰੇਜ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਵੀਹ ਫੀਟ ਤੱਕ ਹਾਈਟ ਦੇ ਦਰਖਤ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ। ਤੇ ਮੈਨੂੰ ਨਹੀਂ ਪਤਾ ਹੁਣ ਕੈਮਰਾ ਕਿੰਨਾ ਕੈਚ ਕਰ ਰਿਹਾ, ਕਿੰਨਾ ਕੁ ਨਹੀਂ, ਬਟ it's completely unbelievable ਕਿ ਬੰਦਾ ਸੋਚਦਾ ਰਹਿ ਜਾਂਦਾ ਕਿ ਦੁਨੀਆ 'ਚ ਐਡੇ ਬੜੇ ਦਰਖਤ ਵੀ ਹੋ ਸਕਦੇ ਨੇ। ਯਾ ਚਲੋ ਜੀ, ਹੁਣ ਆਪਾਂ ਚੱਲੀਏ ਆਪਣੀ ਦੂਜੀ ਟ੍ਰੇਲ ਕੰਨੀ। ਇਹ ਟ੍ਰੇਲ ਬਹੁਤ ਹੀ ਵਧੀਆ ਸੀ, ਬਹੁਤ ਛੋਟੀ ਸੀ, ਛੋਟਾ ਜਿਹਾ ਲੂਪ ਸੀਗਾ। ਕਮਾਲ ਦੀ ਡਰਾਈਵ ਹੈ ਜੀ। ਰੋਜ਼-ਰੋਜ਼ ਨਹੀਂ ਹੁੰਦਾ ਕਿ ਬੰਦਾ ਐਡੇ ਬੜੇ ਬੜੇ ਦਰਖਤਾਂ ਦੇ ਵਿੱਚ ਟ੍ਰੇਲਸ ਤੇ ਗੱਡੀ ਚਲਾਵੇ। ਤੇ ਆਪਾਂ ਹੁਣ ਥੋੜਾ ਉੱਚੀ ਹਾਈਟ ਕੰਨੀ ਨੂੰ ਜਾ ਰਹੇ ਹਾਂ ਤੇ ਇਹ ਟ੍ਰੇਲ ਨੈਰੋ ਵੀ ਬਹੁਤ ਆ ਕਿਤੇ ਕਿਤੇ, ਐਨ ਪਹਾੜੀ ਦੇ ਥੱਲੇ ਦਰਿਆ ਵਗ ਰਿਹਾ ਤੇ ਬਹੁਤ ਹੀ ਸੋਹਣਾ ਮਾਹੌਲ ਬਣ ਰਿਹਾ ਇਸ ਟਾਈਮ ਦੇ ਵਿੱਚ। ਦਰਖਤਾਂ ਦੇ ਵਿੱਚ ਜੀ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਨੇ। ਕੋਈ ਸ਼ਬਦ ਨਹੀਂ ਹੈਗੇ ਮੇਰੇ ਕੋਲ ਬਿਆਨ ਕਰਨ ਲਈ, ਲਾਜਵਾਬ ਹੋਇਆ ਪਿਆ ਕੰਮ ਜੀ। <laughs> ਚਲੋ ਜੀ, ਆਪਾਂ ਕੰਟੀਨਿਊ ਕਰੀਏ ਇਸ ਟ੍ਰੇਲ ਤੇ। ਮੈਨੂੰ ਲੱਗਦਾ ਇਸ ਟਾਈਮ ਇਹ ਸੀਜ਼ਨ ਸਲੋ ਸੀਜ਼ਨ ਆ, ਕੋਈ ਬਹੁਤੀ ਗੱਡੀਆਂ ਨਹੀਂ ਦਿਖ ਰਹੀਆਂ। ਇੱਕ ਅੱਧੀ ਗੱਡੀ ਕੋਈ ਨਾ ਕੋਈ ਆ ਰਹੀ ਹੈ ਜਿਹੜੀ ਰੁਕ ਰਹੀ ਹੈ। ਇਹ ਮੈਨੂੰ ਲੱਗਦਾ ਇੱਕ ਹੋਰ ਟ੍ਰੇਲ ਹੈਡ ਆਇਆ ਕਿ ਇੱਥੇ ਗੱਡੀਆਂ ਲੋਕੀ ਲਾ ਰਹੇ ਨੇ, ਸੋ ਕੋਈ ਨਾ ਕੋਈ ਹਾਈਕਿੰਗ ਸਪੌਟ ਹੋਣਾ ਇੱਥੇ ਵੀ। ਆਹ ਸੈਕਸ਼ਨ ਤਾਂ ਕਾਫੀ ਨੈਰੋ ਆ ਇੱਥੇ, ਆਪਣੀ ਗੱਡੀ ਵੀ ਬਸ ਪੂਰੀ ਪੂਰੀ ਆ ਇੱਥੇ। ਸੋ ਡੈਫੀਨੇਟਲੀ ਇਸ ਟ੍ਰੇਲ ਦੇ ਕਈ ਨਾ ਕਈ ਸੈਕਸ਼ਨ ਬਹੁਤ ਭੀੜੇ ਨੇ ਜਿੱਥੇ ਇੱਕ ਗੱਡੀ ਹੀ ਨਿਕਲ ਸਕਦੀ ਆ।
ਲਓ ਜੀ, ਤੁਹਾਡੇ ਸਾਹਮਣੇ ਆ ਹੁਣ ਇੰਨੀ ਭੀੜੀ ਆ ਇਹ ਟ੍ਰੇਲ ਕਿ ਇੱਕ ਇੱਕ ਕਰਕੇ ਹੀ ਗੱਡੀ ਨਿਕਲਦੀ ਹੈ, ਪਰ ਇਹ ਪੂਰੀ ਪੂਰੀ ਦੀ ਪੂਰੀ ਟ੍ਰੇਲ ਦੇ ਵਿੱਚ ਤੁਹਾਨੂੰ ਰੈਡਵੁੱਡ ਟਰੀਜ਼ ਦੇਖਣ ਨੂੰ ਮਿਲਣਗੇ। ਤੇ ਇਹ ਸਵੇਰੇ ਦਾ ਟਾਈਮ ਮੈਨੂੰ ਲੱਗਦਾ ਸਾਰਿਆਂ ਨਾਲੋਂ ਵਧੀਆ ਟਾਈਮ ਆ, ਜਦ ਸੂਰਜ ਦਰਖਤਾਂ ਦੇ ਵਿੱਚ ਜੀ ਸੂਰਜ ਦੀਆਂ ਕਿਰਨਾਂ ਦਿਖਦੀਆਂ ਨੇ, ਕਿਆ ਲਾਜਵਾਬ ਮਾਹੌਲ ਬਣਦਾ ਫਿਰ, ਬਹੁਤ ਹੀ ਸੋਹਣਾ। ਲਓ ਜੀ, ਇੱਥੋਂ ਆਪਾਂ ਪੇਵਮੈਂਟ ਤੇ ਵਾਪਸ ਆ ਗਏ। ਹੁਣ ਆਪਾਂ ਥੱਲੇ ਚੱਲਦੇ ਹਾਂ ਵਾਪਸ ਸ਼ਹਿਰ ਕੰਨੀ। ਹਾਂਜੀ, ਫਾਈਨਲੀ ਆਪਾਂ ਇੱਕ ਕੈਫੇ ਤੇ ਪਹੁੰਚ ਗਏ ਹਾਂ। ਇਹ ਬ੍ਰੇਕਫਾਸਟ ਸਰਵ ਕਰਨਾ ਗਿਆਰਾਂ ਵਜੇ ਬੰਦ ਕਰ ਦਿੰਦੇ ਆ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਅਰਲੀ ਲੰਚ ਤੇ ਲੇਟ ਬ੍ਰੇਕਫਾਸਟ ਹੀ ਕਰ ਲੈਂਦੇ ਹਾਂ। ਹਾਂ, ਕਾਫੀ ਮੈਂ ਮੰਗਾ ਲਈ ਆ ਤੇ ਖਾਣਾ ਆਪਣਾ ਆ ਰਿਹਾ, ਜਦ ਤੱਕ ਕਾਫੀ ਇੰਜੋਏ ਕਰਦੇ ਹਾਂ। ਕਾਫੀ ਤਾਂ ਬਹੁਤ ਵਧੀਆ ਆ। ਲਓ ਜੀ, ਆਪਣਾ ਖਾਣਾ ਵੀ ਆ ਗਿਆ। ਆਪਾਂ ਮੰਗਾਇਆ chicken sandwich with some pasta salad. ਚਲੋ ਆਪਣਾ ਖਾਣਾ ਖਾਂਦੇ ਹਾਂ ਤੇ ਅੱਗੇ ਕੰਟੀਨਿਊ ਕਰਦੇ ਹਾਂ ਜਰਨੀ। ਹਾਂਜੀ, ਲੰਚ ਆਪਾਂ ਕਰ ਲਿਆ ਤੇ ਆਪਣਾ ਅੱਗੇ ਦਾ ਅੱਜ ਦਾ ਇਹ ਪਲਾਨ ਆ ਕਿ ਆਪਾਂ ਜਾਣਾ ਜੀ ਸਾਊਥ ਲੇਕ ਤਾਹੋ ਕੰਨੀ, ਤੇ ਲੇਕ ਤਾਹੋ ਇੱਥੋਂ ਤਕਰੀਬਨ ਸਾਢੇ ਕੁ ਚਾਰ ਸੌ ਮੀਲ ਪੈਂਦੀ ਆ। ਸੋ ਸਾਢੇ ਅੱਠ ਨੌ ਘੰਟੇ ਆਪਾਂ ਨੂੰ ਜਾਂਦੇ ਨੂੰ ਉੱਥੇ ਲੱਗ ਜਾਣੇ ਨੇ, ਤੇ ਹੋਪਫੁਲੀ ਆਪਾਂ ਟਾਈਮ ਸਿਰ ਕੱਲ੍ਹ ਤੱਕ ਲੇਕ ਤਾਹੋ ਪਹੁੰਚ ਜਾਂਗੇ। ਤੇ ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ ਹਾਈਵੇ ਤਿੰਨ ਸੌ ਪਚਾਨਵੇਂ ਤੇ, ਜਿਹੜਾ ਕਿ ਆਪਾਂ ਨੂੰ ਥੱਲੇ ਨਿਵਾਡਾ ਤੱਕ ਲੈ ਕੇ ਜਾਊਗਾ। ਤੇ ਇੱਥੇ ਆਪਣੀ ਹਾਈਵੇ ਇੱਕ ਸੌ ਇੱਕ ਤੇ, ਜਿਹਨੂੰ ਪੈਸੀਫਿਕ ਕੋਸਟ ਹਾਈਵੇ ਵੀ ਕਹਿੰਦੇ ਨੇ, ਉਹਦੀ ਜਰਨੀ ਇੱਥੇ ਖਤਮ ਹੁੰਦੀ ਆ। ਆਪਾਂ ਵਾਸ਼ਿੰਗਟਨ ਤੋਂ ਸਟਾਰਟ ਕੀਤਾ ਸੀ, ਥੱਲੇ ਤੱਕ CALIFORNIA ਹਾਈਵੇ ਇੱਕ ਸੌ ਇੱਕ ਲੈ ਕੇ ਪੈਸੀਫਿਕ ਓਸ਼ਨ ਦੇ ਨਾਲ ਨਾਲ ਇੱਥੇ ਆਪਾਂ ਆਏ ਹਾਂ, ਤੇ ਹੁਣ ਇੱਥੋਂ ਆਪਾਂ ਲੇਕ ਤਾਹੋ ਕੰਨੀ ਇਨਲੈਂਡ ਹੋ ਜਾਣਾ। ਸੋ ਆਪਾਂ ਵੱਡੇ ਮੇਜਰ ਫਰੀਵੇ ਲੈ ਕੇ ਇੱਥੋਂ ਜਾਵਾਂਗੇ ਤੇ next leg of journey start ਕਰਦੇ ਹਾਂ। ਜੇ CALIFORNIA ਦੇ ਟ੍ਰੈਫਿਕ 'ਚ ਆਪਾਂ ਸਟਕ ਹੋ ਗਏ, ਉਹ ਵੀ ਮੈਂ ਤੁਹਾਨੂੰ ਨਾਲ ਦੇ ਨਾਲ ਸ਼ੇਅਰ ਕਰੀ ਜਾਊਂਗਾ। ਚਲੋ ਜੀ, ਆਪਾਂ ਅੱਗੇ ਚੱਲੀਏ, ਆਪਣੀ ਜਰਨੀ ਕੰਟੀਨਿਊ ਕਰੀਏ। ਕੁਝ ਕੁ ਮਾਈਲ ਆਪਣੇ ਹਲੇ ਸਟਿਲ ਰਹਿ ਗਏ, ਜਿਹੜੇ ਆਪਾਂ ਹਾਈਵੇ ਇੱਕ ਸੌ ਇੱਕ ਦੇ ਨਾਲ ਹਲੇ ਵੀ ਕਰਨੇ ਨੇ। ਹਾਈਵੇ ਦੋ ਸੌ ਨੜਿੰਨਵੇਂ ਈਸਟ ਲਵਾਂਗੇ। ਸੋ ਕੁਝ ਵਿਊਜ਼ ਹਲੇ ਵੀ ਆਪਾਂ ਇੰਜੋਏ ਕਰ ਸਕਦੇ ਹਾਂ ਹਾਈਵੇ ਇੱਕ ਸੌ ਇੱਕ ਦੇ। ਸੋ ਚਲੋ ਆਜੋ, ਆਪਾਂ ਵਿਊਜ਼ ਇੰਜੋਏ ਕਰਦੇ ਚੱਲਦੇ ਹਾਂ।
ਲਓ ਜੀ, ਹੁਣ ਆਪਾਂ ਇੱਕ ਹੋਰ ਸ਼ਹਿਰ 'ਚ ਐਂਟਰ ਹੋਣ ਲੱਗੇ ਹਾਂ। ਸ਼ਹਿਰ ਦਾ ਨਾਮ ਹੈਗਾ ਟ੍ਰਿਨੀਡੈਡ। ਇੱਥੇ ਆਪਾਂ ਰੁਕ ਕੇ ਆਪਣੀ ਗੱਡੀ ਦੀ ਟੈਂਕੀ ਫਿਲ ਕਰਾਵਾਂਗੇ ਤੇ ਦੇਖਾਂਗੇ ਜੇ ਕਿਤੇ ਵਧੀਆ ਕੋਈ ਸਨੈਕ ਵਗੈਰਾ ਮਿਲਦਾ। ਮਾੜੀ ਜਿਹੀ ਛੋਟੀ ਜਿਹੀ ਇੱਕ ਸਨੈਕ ਬ੍ਰੇਕ ਵੀ ਲਵਾਂਗੇ ਤੇ ਅੱਗੇ ਕੰਟੀਨਿਊ ਕਰਾਂਗੇ। ਇੱਥੇ ਆਪਾਂ ਰੁਕੀਏ, ਗੈਸ ਫਿਲ ਕਰੀਏ ਤੇ ਅੱਗੇ ਚੱਲੀਏ ਫਿਰ। ਬੱਲੇ ਬੱਲੇ ਬੱਲੇ, ਸਵਾ ਪੰਜ ਡਾਲਰ ਦੀ gas, five dollars fifteen cents a gallon। ਇਹ ਤਾਂ ਹੱਥ ਤੇ ਕਰਾਈ ਪਈ ਹੈ ਇਹਨਾਂ ਨੇ, ਕੰਨਾਂ ਨੂੰ ਹੱਥ ਲਵਾਤੇ ਮੈਂ ਕਿਹਾ ਇਹਨਾਂ ਨੇ ਤਾਂ ਹੁਣ। ਪਰ ਚਲੋ ਕੋਈ ਗੱਲ ਨਹੀਂ, ਕੀ ਕਰੀਏ ਆਪਾਂ, ਗੈਸ ਤਾਂ ਆਪਾਂ ਲੈਣੀ ਹੋਈ ਆ। ਲਓ ਜੀ, ਸਵਾ ਪੰਜ ਡਾਲਰ ਦੀ ਗੈਸ ਪਵਾ ਰਹੇ ਹਾਂ। I hope ਕਿ ਕੋਈ ਬਹੁਤ ਹੀ ਵਧੀਆ ਗੈਸ ਹੋਵੇ। ਪਰ ਚਲੋ ਆਪਾਂ CALIFORNIA ਐਂਟਰ ਕਰ ਗਏ ਹਾਂ। CALIFORNIA 'ਚ U S U S A ਸਾਰਿਆਂ ਨਾਲੋਂ ਮਹਿੰਗੀ ਗੈਸ ਹੀ ਹੁੰਦੀ ਆ ਮੋਸਟ ਆਫ the time, ਜ਼ਿਆਦਾਤਰ। ਪਰ ਚਲੋ ਐਟਲੀਸਟ ਆਪਣੇ ਕੋਲ ਵਿਊਜ਼ ਵਧੀਆ ਨੇ। ਹਾਲੇ ਵੀ ਕੁਛ ਕੁ ਮੀਲਾਂ ਆਪਣੀਆਂ ਰਹਿ ਗਈਆਂ ਹਾਈਵੇ ਇੱਕ ਸੌ ਇੱਕ ਦੀਆਂ, ਸੋ ਉਹਨੂੰ ਕੰਪਲੀਟ ਕਰਦੇ ਹਾਂ, ਫਿਰ ਇਨਲੈਂਡ ਹੋਵਾਂਗੇ। ਮੈਨੂੰ ਲੱਗਦਾ ਥੋੜ੍ਹੀ ਜਿਹੀ ਆਪਣੇ ਕੋਲ ਸਨਲਾਈਟ ਰਹਿ ਗਈ, ਬਾਕੀ ਆਪਾਂ ਦੂਜੇ ਫਰੀਵੇ ਤੇ ਹੋ ਕੇ ਚੱਲਾਂਗੇ। ਚਲੋ ਜੀ, ਕੰਟੀਨਿਊ ਕਰੀਏ। ਤਕਰੀਬਨ ਤਕਰੀਬਨ ਟੈਂਕੀ ਹੋਏਗੀ ਫੁੱਲ ਆਪਣੀ। ਅੱਜ ਰਾਤ ਰੁਕਣ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਸਰ ਜੂਗਾ, ਫਿਰ ਆਪਾਂ ਹੁਣ ਕੱਲ੍ਹ ਨੂੰ ਫੁੱਲ ਕਰਾ ਲਾਂਗੇ। ਜਾਣ ਦੋ ਬਾਈ ਜੀ ਮੈਨੂੰ ਵੀ ਕੋਈ ਦੇਖ ਕੇ ਦੇਖ ਕੇ ਬਾਈ ਜੀ। ਚਲੋ ਜੀ, ਵਾਪਸ ਚੜੀਏ ਆਪਾਂ ਹਾਈਵੇ ਇੱਕ ਸੌ ਇੱਕ ਤੇ। ਜਿੰਨੀਆਂ ਕੁ ਮੀਲਾਂ ਰਹਿ ਗਈਆਂ, ਬਾਬਾ ਸੁੱਖ ਰੱਖੇ, ਉਹ ਵੀ ਵਧੀਆ ਤਰੀਕੇ ਨਾਲ ਆਪਣੀਆਂ ਹਾਈਵੇ ਇੱਕ ਸੌ ਇੱਕ ਦੀਆਂ ਹੋਣ ਤੇ ਅੱਗੇ ਦਾ ਸਫ਼ਰ ਵੀ ਵਧੀਆ ਹੋਵੇ।
ਇੱਥੇ ਸਪੀਡ ਲਿਮਿਟ ਹੈਗੀ ਹੈ ਜੀ ਹੁਣ ਪੈਂਹਠ, ਸੋ ਤੁਸੀਂ ਆਲਮੋਸਟ ਸੱਤਰ ਕੁ ਮੀਲ ਤੱਕ ਚਲਾ ਸਕਦੇ ਹੋ ਗੱਡੀ ਸੱਤਰ ਮਾਈਲਸ ਪਰ ਆਵਰ ਤੇ। ਬਾਕੀ ਦੂਜੀ ਗੱਲ ਯਾਰ, ਆਪਣੀ ਆਫ ਰੋਡ ਗੱਡੀ ਆ। ਕਈ ਲੋਕ ਕੀ ਕਰਦੇ ਨੇ, ਕਿਵੇਂ ਹੁਣ ਇੰਡੀਆ 'ਚ ਵੀ ਆਪਣਾ ਹੋ ਗਿਆ, ਫੋਰਚੂਨਰਾਂ ਹੋ ਗਈਆਂ, ਕੁਛ ਹੋ ਗਈਆਂ, ਉਹਨਾਂ ਨੂੰ ਭਜਾਉਂਦੇ ਬਹੁਤ ਨੇ। ਇਹ ਗੱਡੀਆਂ ਬੇਸਿਕਲੀ ਐਸ ਯੂ ਵੀਜ਼ ਕਹਿ ਲਓ, ਫੈਮਿਲੀ ਕਾਰ ਹੋ ਗਈਆਂ ਜਾਂ ਜਿਹੜੀ ਫੋਰ ਬਾਈ ਫੋਰ ਹੋ ਗਈ, ਤੁਹਾਡਾ ਐਕਸਪੀਡੀਸ਼ਨ ਵਹੀਕਲ ਹੋ ਗਿਆ, ਇਹਨੂੰ ਕੋਈ ਬਹੁਤਾ ਤੇਜ਼ ਭਜਾ ਕੇ ਮੈਨੂੰ ਲੱਗਦਾ ਕੋਈ ਇਹਦੇ ਵਿੱਚ ਤੁਹਾਨੂੰ ਕੋਈ ਫਾਇਦਾ ਮਿਲਦਾ ਨਹੀਂ ਹੈ। ਜਾਂ ਤਾਂ ਹਾਂਜੀ ਹੋਵੇ ਤੁਹਾਡੇ ਕੋਲ ਕੋਈ ਸਪੋਰਟਸ ਕਾਰ ਜਾਂ ਨਾ ਤੁਸੀਂ ਰੱਖੀ ਹੋਵੇ ਸ਼ੌਂਕ ਲਈ ਤੇ ਤੁਸੀਂ ਹਾਈਵੇ ਇੱਕ ਸੌ ਇੱਕ ਤੇ ਚਲਾ ਰਹੇ ਹੋ ਤੇ ਇੱਥੇ ਕਾਫੀ ਕਰਵਸ ਨੇ। ਮੈਂ ਕਈ ਲੋਕਾਂ ਨੂੰ ਦੇਖਿਆ ਉਹ ਪੋਰਸ਼ ਤੇ ਕਈ ਕਾਫੀ ਮਸਟੈਂਗਸ ਵੀ ਦੇਖਿਆ ਮੈਂ, ਤੇ ਉਹ ਆਪਣੇ ਇੱਥੇ ਕਰੂਜ਼ ਲਈ ਲੈ ਕੇ ਆਉਂਦੇ ਨੇ। ਹਾਂਜੀ, ਉਹਨੂੰ ਤੁਸੀਂ ਭਜਾਓ ਕਰੋ because ਉਹ ਉਹਦਾ ਪਰਪਸ ਇਹ ਚੀਜ਼ ਦਾ। ਜਦ ਆਪਾਂ ਆਫ ਰੋਡ ਗੱਡੀ ਨੂੰ ਜਾਂ ਐਸ ਯੂ ਵੀ ਨੂੰ ਟਰਾਈ ਕਰਦੇ ਹਾਂ ਭਜਾਉਣ ਦੀ ਜ਼ਿਆਦਾ, ਉਹਦੇ ਵਿੱਚ ਨੁਕਸਾਨ ਹੀ ਆ ਕਿਉਂਕਿ ਉਹਦੀ ਬ੍ਰੇਕਿੰਗ ਪਾਵਰ ਇੰਨੀ ਨਹੀਂ ਹੁੰਦੀ, ਬਾਕੀ ਗੱਡੀ ਕਦੇ ਸੰਭਲਦੀ ਵੀ ਨਹੀਂ। ਬਟ ਐਨੀਵੇ, ਚਲੋ ਮੇਰੇ ਵਿਊਜ਼ ਨੇ ਇਹ। ਮੈਨੂੰ ਲੱਗਦਾ ਕਿ ਐਸ ਯੂ ਵੀਜ਼ ਤੇ ਆਫ ਰੋਡ ਗੱਡੀਆਂ ਨੂੰ ਉਹਨਾਂ ਦਾ ਜਿਹੜਾ ਪਰਪਸ ਆ ਉਹਦੇ ਲਈ ਯੂਜ਼ ਕਰਨਾ ਚਾਹੀਦਾ, ਰਾਦਰ ਦੈਨ ਕਿ ਉਹਨੂੰ ਅਬਿਊਜ਼ ਕਰੇ ਬੰਦਾ ਤੇ ਉਹਦੇ ਨਾਲ ਰੇਸ ਲਾਉਣ ਦੀ ਕੋਸ਼ਿਸ਼ ਕਰੇ। ਓਏ ਹੋਏ ਬਾਈ ਜੀ, ਰਾਈਟ ਤੇ ਹੁਣ ਸਨਸੈਟ ਹੋ ਰਿਹਾ ਤੇ ਮੈਂ ਟਰਾਈ ਕਰਦਾ ਸੀ ਜਦ ਮੈਂ ਸਟਾਰਟ ਕੀਤਾ ਟ੍ਰਿਪ, ਮੈਂ ਕਿਹਾ ਕਿ ਆਪਾਂ ਇੱਥੇ ਸਨਰਾਈਜ਼ ਕੈਚ ਕਰਾਂਗੇ। ਮੋਸਟ ਆਫ the cost ਨੂੰ ਸਨਸੈਟ ਕੋਸਟ ਕਹਿੰਦੇ ਨੇ, ਸੋ ਤੁਸੀਂ ਸਨਰਾਈਜ਼ ਐਕਚੁਅਲੀ ਦੇਖ ਹੀ ਨਹੀਂ ਸਕਦੇ ਇੱਥੇ, ਤੁਸੀਂ ਸਿਰਫ ਸਨਸੈਟ ਹੀ ਕੈਚ ਕਰ ਸਕਦੇ ਹੋ। ਤੇ ਇਸ ਟਾਈਮ ਕਿਆ ਕਮਾਲ ਦੇ ਵਿਊਜ਼ ਆ ਰਹੇ ਨੇ ਮੇਰੇ ਸੱਜੇ ਪਾਸੇ। ਦੇਖਦੇ ਹਾਂ ਜੇ ਕਿਤੇ ਪੁੱਲ ਆਊਟ ਏਰੀਆ ਹੋਵੇ ਤੇ ਆਪਾਂ ਗੱਡੀ ਦਾ ਮੂੰਹ ਓਸ਼ਨ ਕੰਨੀ ਲਾ ਕੇ ਤੁਹਾਨੂੰ ਦਿਖਾ ਸਕਾਂ ਮੈਂ। ਚਲੋ ਜੀ, ਮੇਰੀ ਚੰਗੀ ਕਿਸਮਤ, ਅੱਜ ਮੈਨੂੰ ਪੈਸੀਫਿਕ ਕੋਸਟ ਤੇ ਸਨਸੈਟ ਵੀ ਦੇਖਣ ਨੂੰ ਮਿਲਿਆ। ਹੁਣ ਆਪਾਂ ਫਰੀਵੇ ਤੇ ਪੈ ਗਏ ਹਾਂ, ਪੰਜ ਕੁ ਮੀਲਾਂ ਹੋਰ ਰਹਿ ਗਈਆਂ ਹਾਈਵੇ ਇੱਕ ਸੌ ਇੱਕ ਦੀਆਂ। ਆਪਾਂ ਤਾਂ ਹਾਈਵੇ ਇੱਕ ਸੌ ਇੱਕ ਨੂੰ ਸਤਿ ਸ੍ਰੀ ਅਕਾਲ ਕਰਿਆ ਏ, ਸਨਸੈਟ ਦੇਖ ਲਿਆ। ਵਾਸ਼ਿੰਗਟਨ ਤੋਂ ਤੁਰੇ ਸੀਗੇ CALIFORNIA ਤੱਕ, ਹਾਈਵੇ ਇੱਕ ਸੌ ਇੱਕ ਲੈ ਕੇ ਆਏ। ਬਿਲਕੁਲ ਹਾਈਵੇ ਇੱਕ ਸੌ ਇੱਕ ਦੇ ਐਂਡ ਤੇ ਆ ਕੇ ਆਪਾਂ ਨੂੰ ਸਨਸੈਟ ਵੀ ਦੇਖਣ ਨੂੰ ਮਿਲ ਗਿਆ, ਉਹ ਵੀ ਬਹੁਤ ਹੀ ਵਧੀਆ ਵਿਊ ਪੁਆਇੰਟ ਤੇ, ਤੇ ਬਹੁਤ ਹੀ ਲੱਕੀ ਫੀਲ ਹੋ ਰਿਹਾ ਇਸ ਟਾਈਮ ਤੇ। ਲਓ ਜੀ, ਆਪਣਾ ਐਗਜ਼ਿਟ ਆ ਗਿਆ, last few meters of highway one oh one. ਰੱਬ ਦਾ ਬਹੁਤ ਬਹੁਤ ਸ਼ੁਕਰ, ਆਪਣਾ ਹਾਈਵੇ ਇੱਕ ਸੌ ਇੱਕ ਦਾ ਸਫ਼ਰ ਬਹੁਤ ਹੀ ਵਧੀਆ ਰਿਹਾ, ਬਹੁਤ ਹੀ ਐਡਵੈਂਚਰਸ, ਤੇ ਆਪਾਂ ਕਾਫੀ ਕੁਝ ਐਕਸਪਲੋਰ ਕੀਤਾ। ਜੋ ਵੀ ਰੱਬ ਨੇ ਚਾਹਿਆ, ਜੋ ਵੀ ਉਹਦੀ ਮਰਜ਼ੀ ਸੀ, ਉਹਨੇ ਆਪਾਂ ਨੂੰ ਦਿਖਾਇਆ, ਤੇ ਰੱਬ ਦਾ ਧੰਨਵਾਦ ਤੇ ਹਾਈਵੇ ਇੱਕ ਸੌ ਇੱਕ ਦਾ ਵੀ ਧੰਨਵਾਦ ਕਿ ਆਪਣਾ ਸਫ਼ਰ ਬਹੁਤ ਹੀ ਵਧੀਆ ਰਿਹਾ ਤੇ ਜ਼ਿੰਦਗੀ ਭਰ ਯਾਦ ਰਹੂਗਾ। ਤੇ ਰੱਬ ਨੇ ਚਾਹਿਆ ਕਦੇ ਅੱਗੇ ਜਾ ਕੇ ਫੇਰ ਹੋਰ ਖੁੱਲ੍ਹੇ ਟਾਈਮ ਦੇ ਨਾਲ ਆਪਾਂ ਹਾਈਵੇ ਇੱਕ ਨੂੰ ਹਾਈਵੇ ਇੱਕ ਸੌ ਇੱਕ ਨੂੰ ਹੋਰ ਐਕਸਪਲੋਰ ਕਰ ਸਕਦੇ ਹਾਂ। ਪਰ ਹੁਣ ਦੇ ਲਈ ਜਿੰਨਾ ਵੀ ਸੀ ਬਹੁਤ ਵਧੀਆ ਸੀ, ਦਿਲ ਪੂਰਾ ਖੁਸ਼ ਹੈ। ਹੁਣ ਆਪਾਂ ਪੈ ਗਏ ਹਾਂ ਦੋ ਸੌ ਨੜਿਨਵੇਂ ਤੇ, ਆਪਾਂ ਜਾਣਾ ਹੁਣ ਇੱਕ ਸੌ ਤੀਹ ਮੀਲ, ਇੱਕ ਸੌ ਪੈਂਤੀ ਮੀਲ ਸਿੱਧਾ ਇੱਥੋਂ। ਤੇ ਚਲੋ ਜੀ, ਕੰਟੀਨਿਊ ਕਰੀਏ ਤੇ ਰੱਬ ਸੁੱਖ ਰੱਖੇ, ਇੱਥੇ ਵੀ ਆਪਣਾ ਜਿਹੜਾ ਸਫ਼ਰ ਆ ਵਧੀਆ ਰਹੇ। ਲਓ ਜੀ, ਆਪਾਂ ਹੁਣ ਮਾਊਂਟੇਨ ਰੋਡਸ ਤੇ ਪੈ ਗਏ ਹਾਂ। ਮੈਨੂੰ ਬਹੁਤਾ ਜ਼ਿਆਦਾ ਪਸੰਦ ਤਾਂ ਨਹੀਂ ਹੈ ਰਾਤ ਨੂੰ ਇੱਦਾਂ ਦੀਆਂ ਸ਼ਾਰਪ ਟਰਨਸ ਤੇ ਪਹਾੜਾਂ ਦੇ ਵਿੱਚ ਗੱਡੀ ਚਲਾਉਣ ਦੇ ਲਈ, ਕਿਉਂਕਿ ਸਭ ਤੋਂ ਪਹਿਲੀ ਗੱਲ ਹੈ ਜੀ, ਇੱਕ ਤਾਂ ਵਾਈਲਡ ਲਾਈਫ ਦਾ ਖਤਰਾ ਰਹਿੰਦਾ, ਕਿਉਂਕਿ ਇੱਥੇ ਯੂਜੂਅਲੀ ਹਿਰਨ ਹੁੰਦੇ ਨੇ, ਐਲਕ ਤੇ ਮੂਸ ਵੀ ਹੋ ਸਕਦੇ ਨੇ। ਇੱਥੇ ਇਹਨਾਂ ਨੇ ਕਾਹਨੂੰ ਸਟਾਪ ਸਾਈਨ ਲਾਇਆ? ਸ਼ਾਇਦ ਕੋਈ ਕੰਸਟਰਕਸ਼ਨ ਏਰੀਆ ਹੋਣਾ ਅੱਗੇ। ਇਹਨਾਂ ਨੇ ਇੱਕ ਲੇਨ ਪੂਰੀ ਬੰਦ ਕੀਤੀ ਹੈ, ਸੱਜੀ ਵਾਲੀ, ਆਪਣੀ ਸਾਈਡ ਵਾਲੀ ਲੇਨ, ਸੋ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਚਲੋ ਜੀ, ਹੁਣ ਆਪਾਂ ਆਪਣੀ ਲੇਨ 'ਚ ਐਂਟਰ ਕਰ ਗਏ। ਲਓ ਜੀ, ਸਾਰੇ ਲੋਕਲ ਦੱਬੀ ਜਾ ਰਹੇ ਨੇ ਗੱਡੀਆਂ, ਕਿਉਂਕਿ ਉਹਨਾਂ ਨੂੰ ਇਹ ਇਹ ਰਾਹ 'ਤੇ ਰੋਜ਼ ਗੱਡੀਆਂ ਚਲਾਉਂਦੇ ਹੋਣੇ ਨੇ, ਸੋ ਇਹਨਾਂ ਨੂੰ ਆਪਣੇ ਇਸ ਫਰੀਵੇ ਦਾ ਪੂਰਾ ਭੇਤ ਹੋਣਾ। ਮੇਰੇ ਨਾਲ ਵੀ ਇੱਦਾਂ ਹੀ ਹੁੰਦਾ, ਜਿੱਥੇ ਵਾਸ਼ਿੰਗਟਨ 'ਚ ਮੈਂ ਰਹਿਣਾ, ਮੈਂ ਵੀ ਇੱਕ ਇੱਕ ਦੋ ਮਾਊਂਟੇਨ ਪਾਸ ਮੇਰੇ ਕੋਲ ਹੈਗੇ ਨੇ, ਅਤੇ ਯੂਜੂਅਲੀ ਜਦ ਉੱਥੇ ਟੂਰਿਸਟ ਆਉਂਦੇ ਹੁੰਦੇ ਨੇ, ਉਹ ਗੱਡੀਆਂ ਸਲੋਅ ਚਲਾਉਂਦੇ ਨੇ ਅਤੇ ਆਪਾਂ ਰੋਜ਼ ਉੱਥੇ ਗੱਡੀ ਚਲਾਈ ਦੀ ਆ, ਸੋ ਆਪਾਂ ਨੂੰ ਹਰੇਕ ਟਰਨ ਦਾ, ਹਰੇਕ ਜਗ੍ਹਾ ਦਾ, ਹਰੇਕ ਮੋੜ ਦਾ ਪਤਾ ਹੁੰਦਾ, ਸੋ ਬੰਦਾ ਕੌਨਫੀਡੈਂਟਲੀ ਗੱਡੀ ਚਲਾਉਂਦਾ। ਇੱਥੇ ਪਚਵੰਜਾ ਮਾਈਲਸ ਪਰ ਆਵਰ ਦੀ ਸਪੀਡ ਲਿਮਿਟ ਆ, ਮੈਂ ਫਿਰ ਵੀ ਸੱਠ ਮੀਲ 'ਤੇ ਜਾ ਰਿਹਾ, ਪਰ ਤੁਸੀਂ ਦੇਖ ਰਹੇ ਹੋਵੋਗੇ ਸਾਰੇ ਲੋਕੀ ਮੈਨੂੰ ਕ੍ਰਾਸ ਕਰੀ ਜਾਂਦੇ ਨੇ, ਦੱਬੀ ਜਾ ਰਹੇ ਨੇ। ਉਹ ਮੈਨੂੰ ਲੱਗਦਾ ਪੈਂਹਠ ਜਾਂ ਸੱਤਰ ਦੇ ਜਾ ਰਹੇ ਹੋਣੇ ਨੇ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪ੍ਰੈਸ਼ਰ ਨਹੀਂ, ਆਪਾਂ ਨੂੰ ਕੋਈ ਇੰਨੀ ਕਾਹਲੀ ਵੀ ਹੈ ਨਹੀਂ। ਓਕੇ ਜੀ, ਹੁਣ ਆਪਣਾ ਡਿਸੈਂਟ ਸਟਾਰਟ ਹੋ ਗਿਆ ਥੱਲੇ ਨੂੰ। ਯੂਜੂਅਲੀ ਜਦ ਆਪਾਂ ਪਹਾੜ ਤੋਂ ਪਹਾੜੀ ਤੋਂ ਥੱਲੇ ਉਤਰਦੇ ਹਾਂ, ਮੈਂ ਕੀ ਕਰਦਾ, ਮੈਂ ਛੋਟੇ ਗੇਅਰ 'ਚ ਪਾ ਲੈਂਦਾ ਗੱਡੀ। ਇਹ ਮੇਰੀ LANDCRUISER ਆਟੋਮੈਟਿਕ ਆ। ਸੋ ਇੱਕ ਤਾਂ ਮੈਂ ਇਹਨੂੰ ਛੋਟੇ ਗੇਅਰ 'ਚ ਪਾ ਕੇ, ਹੁਣ ਜਿਵੇਂ ਇਹ ਸਿਕਸ ਸਪੀਡ ਆਟੋਮੈਟਿਕ ਆ, ਹੁਣ ਮੈਂ ਚੌਥੇ ਗੇਅਰ 'ਚ ਆ, ਸੋ ਚੌਥੇ ਗੇਅਰ ਤੋਂ ਮੈਂ ਤੀਜੇ 'ਚ ਆ ਗਿਆ। ਹੁਣ ਇਹਦੇ ਨਾਲ ਇੰਜਨ ਬ੍ਰੇਕ ਲੱਗਦੀ ਆ, ਸੋ ਤੁਹਾਡੀ ਬ੍ਰੇਕਸ 'ਤੇ ਵੇਅਰ ਐਂਡ ਟੇਅਰ ਘੱਟ ਹੁੰਦਾ। ਜੇ ਤੁਸੀਂ ਬ੍ਰੇਕ 'ਤੇ ਪੈਰ ਰੱਖਦੇ ਹੋ ਪੂਰੇ ਪਹਾੜੀ ਤੋਂ ਥੱਲੇ ਉਤਰਦੇ ਹੋਏ, ਤਾਂ ਤੁਹਾਡੀਆਂ ਬ੍ਰੇਕਸ ਜਾਮ ਵੀ ਹੋ ਸਕਦੀਆਂ ਨੇ, ਕਿਉਂਕਿ ਉਹਨਾਂ 'ਤੇ ਜਦ ਇਹਨਾਂ ਦੀ ਇੰਨੀ ਫ੍ਰਿਕਸ਼ਨ ਵੱਧ ਜਾਂਦੀ ਆ, ਸੋ ਜਿਹੜੇ ਡਿਸਕ ਪੈਡ ਹੁੰਦੇ ਆ ਅਤੇ ਆਪਣੇ ਰੋਟਰਸ ਹੁੰਦੇ ਨੇ, ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦੇ ਨੇ, ਅਤੇ ਜਦ ਇੱਕ ਵਾਰੀ ਬਹੁਤ ਜ਼ਿਆਦਾ ਗਰਮ ਹੋ ਜਾਂਦੇ ਨੇ, ਫਿਰ ਉਹ ਕੰਮ ਕਰਨਾ ਬੰਦ ਕਰ ਦਿੰਦੇ ਨੇ। ਸੋ ਬੇਸਿਕਲੀ ਇਹ ਬਹੁਤ ਬੜਾ ਰਿਸਕ ਹੁੰਦਾ। ਅਤੇ ਯੂਜੂਅਲੀ ਜਿਹੜੇ ਸੈਮਾਈ ਟਰੱਕ ਹੁੰਦੇ ਨੇ, ਹੁਣ ਮੇਰੇ ਮੂਹਰੇ ਟਰੱਕ ਜਾ ਰਿਹਾ, ਉਹ ਵੀ ਬ੍ਰੇਕਾਂ ਨਹੀਂ ਲਾ ਰਿਹਾ, ਸੋ ਉਹ ਵੀ ਲੋ ਆਪਣੇ ਛੋਟੇ ਗੇਅਰ 'ਤੇ ਪਾ ਕੇ ਆਪਣੇ ਟਰੱਕ ਨੂੰ ਥੱਲੇ ਲੈ ਕੇ ਜਾ ਰਿਹਾ। ਸੋ ਯੂਜੂਅਲੀ ਇਹ ਬੈਸਟ ਵੇ ਹੁੰਦਾ। ਬਾਕੀ ਇਹ ਮੇਰਾ ਐਕਸਪੀਰੀਅੰਸ ਆ ਜੀ, ਮੈਂ ਸਿੱਖਿਆ ਵੱਡਿਆਂ ਤੋਂ, ਮੈਨੂੰ ਹੋਰ ਲੋਕਾਂ ਨੇ ਦੱਸਿਆ, ਐਕਸਪੀਰੀਅੰਸ ਡਰਾਈਵਰਸ ਨੇ, ਉਹਨਾਂ ਨੇ ਵੀ ਮੈਨੂੰ ਇਹ ਦੱਸਿਆ, ਸੋ ਆਪਾਂ ਫੋਲੋ ਕਰੀਦਾ। ਲਓ ਜੀ, ਮੈਨੂੰ ਤਾਂ ਲੱਗਦਾ ਸੀ ਕਿ ਆਪਾਂ ਪਹਾੜੀ ਤੋਂ ਆਲਮੋਸਟ ਥੱਲੇ ਉਤਰ ਆਏ, ਪਰ ਥੱਲੇ ਉਤਰਦੇ ਸਾਰ ਇੱਕ ਹੋਰ ਚੜ੍ਹਾਈ ਸਟਾਰਟ ਹੋ ਗਈ। ਬਾਈ ਜੀ, ਇਹ ਤਾਂ ਪਾਸ ਖਤਮ ਹੀ ਨਹੀਂ ਹੋਣ ਨੂੰ ਆ ਰਿਹਾ, ਉੱਤੇ ਨੂੰ ਹੀ ਜਾ ਰਹੇ ਹਾਂ ਆਪਾਂ ਕਾਫੀ ਟਾਈਮ ਦੇ। ਮੈਨੂੰ ਲੱਗਦਾ ਆਲਮੋਸਟ ਉੱਪਰ ਜਾ ਕੇ ਪਹਾੜੀ ਦੇ ਫੇਰ ਜਾਊਗਾ ਥੱਲੇ ਨੂੰ ਇਹ। ਮੇਰੇ ਸੱਜੇ ਪਾਸੇ ਕੋਈ ਵੀ ਰੇਲਿੰਗ ਨਹੀਂ ਹੈਗੀ, ਸਿੱਧੀ ਪਹਾੜੀ ਆ। ਹੁਣ ਆਈ ਆ ਰੇਲਿੰਗ ਜੀ। ਸੋ ਬੰਦਾ ਇੱਦਾਂ ਦੇ ਮਾਊਂਟੇਨ ਰੋਡਸ 'ਤੇ ਰਾਤ ਨੂੰ ਐਕਸਟਰਾ ਕੇਅਰਫੁਲ ਹੋ ਕੇ ਗੱਡੀ ਚਲਾਵੇ। ਸਟਿਲ ਚੜ੍ਹਾਈ ਉੱਤੇ ਨੂੰ ਜਾਰੀ ਹੈ ਜੀ। ਆਪਾਂ ਇਸ ਟਾਈਮ ਆਲਮੋਸਟ ਤੇਈ ਸੌ ਫੀਟ ਦੀ ਐਲੀਵੇਸ਼ਨ 'ਤੇ ਹਾਂ, ਸੋ ਕਾਫੀ ਉੱਚੇ ਆ ਗਏ ਆਪਾਂ ਜੀ। ਸਟਿਲ ਐਲੀਵੇਸ਼ਨ ਆਪਾਂ ਗੇਨ ਕਰ ਰਹੇ ਹਾਂ, ਆਲਮੋਸਟ ਛੱਬੀ ਸੌ ਫੀਟ 'ਤੇ ਆਪਾਂ ਪਹੁੰਚ ਗਏ। ਉੱਪਰ ਆ ਕੇ ਠੰਡ ਵੀ ਕਾਫੀ ਹੋ ਗਈ ਹੈ ਹੁਣ, ਕਿਉਂਕਿ ਆਪਾਂ ਕਾਫੀ ਐਲੀਵੇਸ਼ਨ 'ਤੇ ਹਾਂ। ਜੈਕਟ ਮੈਂ ਇਸ ਟਾਈਮ ਪਾਈ ਨਹੀਂ ਹੋਈ, ਕਿਉਂਕਿ ਥੱਲੇ ਇੰਨੀ ਠੰਡ ਨਹੀਂ ਸੀ। ਹਾਂਜੀ, time for a quick update. ਜਦ ਤੁਹਾਡੇ ਨਾਲ ਮੇਰੀ ਲਾਸਟ ਗੱਲ ਹੋ ਰਹੀ ਸੀ, ਉਦੋਂ ਮੈਂ ਹਾਈਵੇ ਦੋ ਸੌ ਨੜਿੰਨਵੇਂ ਤੇ ਗੱਡੀ ਚਲਾ ਰਿਹਾ ਸੀ ਮਾਊਂਟੇਨ ਪੈਸੇਜ ਦੇ ਥਰੂ, ਤੇ ਗੱਡੀ ਚਲਾਉਂਦੇ ਚਲਾਉਂਦੇ ਮੇਰੇ ਕੈਮਰੇ ਦੀ ਬੈਟਰੀ ਵੀ ਖਤਮ ਹੋ ਗਈ, ਤੇ ਉਸ ਟਾਈਮ ਹਾਈਵੇ ਤੇ ਕੰਸਟਰਕਸ਼ਨ ਵੀ ਚੱਲ ਰਹੀ ਸੀ। ਸੋ ਮੈਂ ਕਿਹਾ ਕਿ ਆਪਾਂ ਨੈਕਸਟ ਟਾਊਨ 'ਚ ਰੁਕ ਕੇ ਕੁਛ ਬ੍ਰੇਕ ਵੀ ਲਵਾਂਗੇ ਤੇ ਕੈਮਰੇ ਦੀ ਬੈਟਰੀ ਵੀ ਚੇਂਜ ਕਰ ਦਾਂਗੇ। ਤੇ ਉਸ ਤੋਂ ਬਾਅਦ ਮੈਂ ਰੁਕਿਆ, ਥੋੜ੍ਹੀ ਗੈਸ ਪਵਾਈ ਗੱਡੀ 'ਚ, ਤੇ ਮੈਂ ਡਿਨਰ ਵੀ ਲਿੱਤਾ ਉੱਥੋਂ, ਇੱਕ ਲੋਕਲ ਮੈਕਸੀਕਨ ਰੈਸਟੋਰੈਂਟ ਸੀ, ਉੱਥੋਂ ਮੈਂ ਬਰੀਟੋ ਲੈ ਲਿਆ ਸੀ ਰਾਤ ਦੇ ਲਈ। ਤੇ ਉਸ ਤੋਂ ਬਾਅਦ ਮੈਂ ਗੱਡੀ ਹੋਰ ਥੋੜ੍ਹੀ ਜਿਹੀ ਕੰਟੀਨਿਊ ਕੀਤੀ ਡਰਾਈਵ ਕਰਨੀ। ਹੁਣ ਮੈਂ ਜੀ ਇੱਕ ਹੋਰ ਟਾਊਨ ਦੇ ਵਿੱਚ ਆ ਗਿਆ ਜਿਹਦਾ ਨਾਮ ਹੈਗਾ ਵੀਵਰਵਿਲ, ਤੇ ਇੱਥੋਂ ਮੇਰਾ ਅੱਜ ਦਾ ਪਲਾਨ ਇਹ ਆ ਕਿ ਆਪਾਂ ਇੱਕ ਸਿਟੀ 'ਚ ਜਾਈਏ ਜਿਹਦਾ ਨਾਮ ਹੈ ਰੈਡਿੰਗ, ਤੇ ਉੱਥੇ ਜਾ ਕੇ ਆਪਾਂ ਡਿਸਾਈਡ ਕਰਾਂਗੇ ਕਿ ਆਪਾਂ ਕੋਈ ਰੂਮ ਵਗੈਰਾ ਲਈਏ, ਕਿਉਂਕਿ ਲੇਕ ਤਾਹੋ ਇੱਥੋਂ ਹਲੇ ਵੀ ਮੈਨੂੰ ਲੱਗਦਾ ਦੇਖਾਂ ਤਾਂ ਪੌਣੇ ਤਿੰਨ ਸੌ ਮੀਲ, ਸੋ ਸਾਢੇ ਕੁ ਪੰਜ ਘੰਟੇ ਦਾ ਰਾਹ ਹੈਗਾ। ਸੋ ਆਪਾਂ ਰੈਡਿੰਗ ਜਾ ਕੇ ਡਿਸਾਈਡ ਕਰਾਂਗੇ, ਜੇ ਮੇਰਾ ਹੋਰ ਜੀ ਕਰਿਆ ਤੇ ਆਪਾਂ ਗੱਡੀ ਥੋੜ੍ਹੀ ਜਿਹੀ ਹੋਰ ਖਿੱਚਾਂਗੇ, ਕਿਉਂਕਿ ਇੱਥੇ ਹਲੇ ਮੈਂ ਦੇਖਾਂ ਤਕਰੀਬਨ ਪੰਤਾਲੀ ਕੁ ਮੀਲ ਦੀ ਹਾਈਵੇ ਟੂ ਨਾਈਨਟੀ ਨਾਈਨ the drive ਹਲੇ ਸਟਿਲ ਰਹਿੰਦੀ ਆ। ਸੋ ਆਪਾਂ ਰੈਡਿੰਗ ਪਹੁੰਚਦੇ ਹਾਂ, ਉੱਥੋਂ ਜਾ ਕੇ ਅੱਗੇ ਡਿਸਾਈਡ ਕਰਦੇ ਹਾਂ ਕਿ ਉੱਥੇ ਰੂਮ ਲੈਂਦੇ ਹਾਂ ਜਾਂ ਲੇਕ ਤਾਹੋ ਲਈ ਹੋਰ ਥੋੜ੍ਹੀ ਜਿਹੀ ਗੱਡੀ ਖਿੱਚੀਏ। ਚਲੋ ਆ ਜਾਓ ਫਿਰ ਅੱਗੇ ਚੱਲੀਏ। ਹੁਣ ਅੱਗੇ ਕੰਟੀਨਿਊ ਕਰੀਏ। ਪੰਤਾਲੀ ਕੁ ਮੀਲ ਦੀ ਡਰਾਈਵ ਰਹਿ ਗਈ ਆਪਣੀ ਹਾਈਵੇ ਟੂ ਨਾਈਨਟੀ ਨਾਈਨ ਦੀ। ਮੈਂ ਕਹਿ ਸਕਦਾ ਕਿ ਮੇਰੀ ਫੇਵਰੇਟ ਡਰਾਈਵ ਨਹੀਂ ਸੀ ਇਹ ਰਾਤ ਦੀ, ਅਤੇ ਮੈਂ ਡਿਸਾਈਡ ਕਰਨਾ ਪਿਆ ਮੈਨੂੰ ਜਾਂ ਤਾਂ ਜੇ ਮੈਂ ਉੱਥੇ ਹੀ ਹੋਟਲ ਲੈ ਲੈਂਦਾ ਜਿੱਥੋਂ ਆਪਣੇ ਮਾਊਂਟੇਨ ਪਾਸ ਸਟਾਰਟ ਹੋਏ ਸੀ, ਫਿਰ ਮੈਂ ਕਿਹਾ ਕਿ ਉਹੀ ਆਪਾਂ ਕੱਲ੍ਹ ਦੇ ਲਈ ਡਿਲੇ ਹੋ ਜਾਣਾ ਕੰਮ। ਸੋ ਮੈਂ ਡਿਸਾਈਡ ਕੀਤਾ ਕਿ ਆਪਾਂ ਐਟਲੀਸਟ ਟੂ ਨਾਈਨਟੀ ਨਾਈਨ the drive ਅੱਜ ਕੰਪਲੀਟ ਕਰ ਦਈਏ ਅਤੇ ਅੱਗੇ ਨੈਕਸਟ ਸਿਟੀ ਰੈਡਿੰਗ ਤੱਕ ਪਹੁੰਚੀਏ ਅਤੇ ਉੱਥੋਂ ਜਾ ਕੇ ਫਿਰ ਅੱਗੇ ਡਿਸਾਈਡ ਕਰਾਂਗੇ। ਆਪਾਂ ਹੁਣ ਪੈ ਗਏ ਹਾਂ ਫਰੀਵੇ 'ਤੇ ਅਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਜਿਹੜੇ ਪੰਤਾਲੀ ਕੁ ਮੀਲ ਨੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਐਲੀਵੇਸ਼ਨ ਇੱਥੇ ਨਾ ਮਿਲੇ। ਲਓ ਜੀ, ਇੱਥੇ ਆਪਾਂ ਨੂੰ ਪੂਰੀ ਤੁਸੀਂ ਕਹਿ ਲਓ ਪਿੰਡਾਂ ਵਾਲੀ ਧੁੰਦ ਮਿਲ ਗਈ। ਹੁਣ ਆਪਾਂ ਇਸ ਟਾਈਮ ਹੈਗੇ ਹਾਂ ਜੀ ਅਰਾਊਂਡ ਟਵੰਟੀ ਏਟ ਹੰਡਰਡ ਫੀਟ ਦੀ ਐਲੀਵੇਸ਼ਨ 'ਤੇ। ਹੁਣ ਮੈਨੂੰ ਸੜਕ ਦੇ ਸਾਈਡ 'ਤੇ ਆਈਸ ਬਣੀ ਦਿਖ ਰਹੀ ਆ, ਘਾਹ ਜਿਹੜਾ ਲ- ਉੱਗਿਆ ਹੋਇਆ ਜਾਂ ਛੋਟੇ ਛੋਟੇ ਪੇੜ ਪੌਦੇ ਲੱਗੇ ਨੇ। ਸੋ ਟੈਂਪਰੇਚਰ ਵੀ ਹੁਣ ਬੱਤੀ ਡਿਗਰੀ ਹੋ ਗਿਆ, ਸੋ ਬਿਲੋ ਫਰੀਜ਼ਿੰਗ ਹੋ ਚੱਲਿਆ। ਠੰਡ ਵੀ ਕਾਫੀ ਹੋ ਗਈ, ਆਪਾਂ ਕਾਫੀ ਐਲੀਵੇਸ਼ਨ 'ਤੇ ਵੀ ਹਾਂ ਅਤੇ ਹੁਣ ਇੱਥੇ ਇੱਦਾਂ ਦੇ ਵੈਦਰ ਦੇ ਵਿੱਚ ਬਲੈਕ ਆਈਸ ਬਣਨ ਦਾ ਬਹੁਤ ਖਤਰਾ ਰਹਿੰਦਾ। ਸੋ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਧਿਆਨ ਦੇ ਕੇ ਸੜਕ ਕੰਨੀ ਦੇਖ ਕੇ ਗੱਡੀ ਚਲਾਉਣੀ ਪੈਣੀ ਹੈ। ਜੇ ਕੋਈ ਬਲੈਕ ਆਈਸ ਦਾ ਪੈਚ ਆਵੇ ਤਾਂ ਉਹਨੂੰ ਕਿਵੇਂ ਮਨੂਵਰ ਕਰਨਾ ਜਾਂ ਗੱਡੀ ਆਪਾਂ ਬਾਹਲੀ ਤੇਜ਼ ਨਾ ਚਲਾਈਏ ਜੋ ਸਲਿੱਪ ਨਾ ਹੋਈਏ। ਬਸ ਪੱਚੀ ਕੁ ਮੀਲ ਰਹਿ ਗਏ ਜੀ ਆਪਣੇ। ਆਹ ਸਾਈਡ 'ਤੇ ਸਨੋ ਵੀ ਆ ਗਈ ਹੁਣ, ਪਰ ਚਲੋ ਆ ਜਾਓ ਆਪਾਂ ਧਿਆਨ ਨਾਲ ਗੱਡੀ ਚਲਾਈਏ ਤੇ ਕੰਟੀਨਿਊ ਕਰੀਏ। ਤੇ ਬਸ ਹੁਣ ਅਠਾਰਾਂ ਕੁ ਮੀਲ ਰਹਿ ਗਏ ਤੇ ਉੱਥੇ ਪਹੁੰਚੀਏ ਤੇ ਕੋਈ ਰੂਮ ਲੱਭੀਏ ਤੇ ਆਰਾਮ ਨਾਲ ਰਿਲੈਕਸ ਕਰੀਏ। ਹਾਂਜੀ, ਸੋ ਫਾਈਨਲੀ ਆਪਾਂ ਰੈਡਿੰਗ CALIFORNIA ਪਹੁੰਚ ਗਏ ਹਾਂ ਤੇ ਆਪਾਂ ਨੂੰ ਇੱਥੇ ਇੱਕ ਬਹੁਤ ਵਧੀਆ ਰੂਮ ਵੀ ਮਿਲ ਗਿਆ। ਆਪਣੀ ਅੱਜ ਦੀ ਡਰਾਈਵ ਬਹੁਤ ਹੀ ਜ਼ਿਆਦਾ ਟਾਇਰਿੰਗ ਰਹੀ। ਆਪਾਂ ਜਦ Redwood National Park ਤੋਂ ਨਿਕਲੇ ਤੇ ਹਾਈਵੇ ਇੱਕ ਸੌ ਇੱਕ ਛੱਡਿਆ, ਫਿਰ ਆਪਾਂ ਰੈਡਿੰਗ CALIFORNIA ਆਉਣ ਲਈ ਹਾਈਵੇ ਟੂ ਨਾਈਨਟੀ ਨਾਈਨ ਲਿਆ ਤੇ ਹਾਈਵੇ ਟੂ ਨਾਈਨਟੀ ਨਾਈਨ ਦੀ ਪੂਰੀ ਡਰਾਈਵ ਮਾਊਂਟੇਨ ਤੇ ਮਾਊਂਟੇਨ ਪਾਸ ਤੋਂ ਹੋ ਕੇ ਨਿਕਲਦੀ ਸੀ। ਆਪਾਂ ਕੁਝ ਮੀਲਾਂ ਕਵਰ ਕਰਨੀਆਂ ਸੀ, ਉਹ ਮੀਲਾਂ ਆਪਾਂ ਕਵਰ ਕਰ ਲਈਆਂ। ਉੱਪਰ ਵਾਲੇ ਦੀ ਕਿਰਪਾ ਦੇ ਨਾਲ ਆਪਾਂ ਸਹੀ ਸਲਾਮਤ ਆਪਣੇ ਰੂਮ 'ਤੇ ਪਹੁੰਚ ਗਏ ਹਾਂ ਤੇ ਰੂਮ ਆਪਣਾ ਬਹੁਤ ਹੀ ਵਧੀਆ ਸਾਫ਼ ਸੁਥਰਾ। ਇੱਥੇ ਹੁਣ ਆਰਾਮ ਨਾਲ ਰਿਲੈਕਸ ਕਰਾਂਗੇ, ਨੀਂਦ ਪੂਰੀ ਕਰਾਂਗੇ ਤੇ ਅੱਗੇ ਸਵੇਰੇ ਆਪਾਂ ਆਪਣੀ ਜਰਨੀ ਕੰਟੀਨਿਊ ਕਰਾਂਗੇ। ਆਜੋ ਮੈਂ ਤੁਹਾਨੂੰ ਰੂਮ ਦਿਖਾ ਦਿੰਦਾ। ਇਹ ਹੈ ਜੀ ਆਪਣਾ ਰੂਮ ਰਾਤ ਦੇ ਲਈ। ਇੱਕ ਬਹੁਤ ਹੀ ਬੇਸਿਕ ਰੂਮ ਹੈ। ਬੈੱਡ ਲੱਗਿਆ ਹੋਇਆ, ਇੱਥੇ ਟੀ ਵੀ ਹੈ, ਸਾਈਡ 'ਤੇ ਇੱਕ ਟੇਬਲ ਪਿਆ। ਇਹ ਹੈ ਜੀ ਬਾਥਰੂਮ। ਸਾਰਾ ਕੁਝ ਬੇਸਿਕ ਇਹਨਾਂ ਨੇ ਪ੍ਰੋਵਾਈਡ ਕੀਤਾ ਹੋਇਆ।
ਤੇ ਚਲੋ ਜੀ, ਆਹ ਸੀ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਚੜ੍ਹਦੀਆਂ ਕਲਾਂ 'ਚ ਰਹੋ ਜੀ। ਸਤਿ ਸ੍ਰੀ ਅਕਾਲ।